ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਰਜੀਤ ਸਿੰਘ। ਪ੍ਰੋਗਰਾਮ Ajj De Mudde 'ਚ ਤੁਹਾਡਾ ਸਵਾਗਤ ਹੈ। ਸੋ ਅਸੀਂ ਅੱਜ ਦੇ ਮੁੱਦੇ ਦੇ ਵਿੱਚ ਗੱਲ ਕਰਾਂਗੇ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜਦੋਂ ਹੀ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਹੈ ਤਾਂ ਵੱਡੇ ਵੱਡੇ ਜਿਹੜੇ ਸਵਾਲ ਨੇ ਉਹ ਵਿਰੋਧੀ ਧਿਰ ਜਿਹੜੇ ਨੇ ਉਹ ਚੁੱਕਦੇ ਨਜ਼ਰ ਆ ਰਹੇ ਨੇ। ਤਾਂ ਤਾਂ ਇਸ ਵਾਰ ਵੀ ਜਿਹੜਾ ਲਾਅ ਐਂਡ ਆਰਡਰ ਸਥਿਤੀ ਨੂੰ ਲੈ ਕੇ ਲਗਾਤਾਰ ਜਿਹੜੀਆਂ ਨੇ ਉਹ ਚਰਚਾਵਾਂ ਚੱਲ ਰਹੀਆਂ ਨੇ ਕਿ ਲਾਅ ਐਂਡ ਆਰਡਰ ਸਥਿਤੀ ਜਿਹੜੀ ਆ ਉਹ ਕਿਤੇ ਨਾ ਕਿਤੇ ਖਰਾਬ ਜਿਹੜੀ ਆ ਨਜ਼ਰ ਆ ਰਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਅਜਿਹੀਆਂ ਘਟਨਾਵਾਂ ਹੋ ਰਹੀਆਂ ਨੇ, ਅਜਿਹੀਆਂ ਫਿਰੌਤੀਆਂ ਜਿਹੜੀਆਂ ਨੇ ਉਹ ਮੰਗੀਆਂ ਜਾ ਰਹੀਆਂ ਨੇ, ਜੋ ਕਿ ਲਗਾਤਾਰ ਮੀਡੀਆ ਦੇ ਸਾਹਮਣੇ ਜਿਹੜੀਆਂ ਰਿਪੋਰਟਾਂ ਨੇ ਉਹ ਆ ਰਹੀਆਂ ਨੇ। ਤਾਂ ਆਮ ਲੋਕਾਂ ਦੀ ਗੱਲ ਕੀਤੀ ਜਾਵੇ, ਆਮ ਲੋਕ ਵੀ ਕਿਤੇ ਨਾ ਕਿਤੇ ਇਸ ਗੱਲ ਤੋਂ ਪਰੇਸ਼ਾਨ ਨੇ ਕਿ ਜਦੋਂ ਕਿਸੇ ਨੂੰ ਫਿਰੌਤੀ ਮੰਗੀ ਜਾਂਦੀ ਹੈ ਜਾਂ ਫਿਰ ਕਿਸੇ ਗੈਂਗਸਟਰ ਦਾ ਫੋਨ ਆਉਂਦਾ ਹੈ ਤਾਂ ਉਹ ਸਹਾਰਾ ਪੁਲਿਸ ਪ੍ਰਸ਼ਾਸਨ ਦਾ ਲੈਂਦੇ ਨੇ। ਜਦੋਂ ਪੁਲਿਸ ਪ੍ਰਸ਼ਾਸਨ ਕਾਰਵਾਈ ਨਹੀਂ ਕਰਦੀ ਤਾਂ ਫਿਰ ਕਿਹਦੇ ਕੋਲ ਉਹ ਲੋ ਆਮ ਲੋਕ ਜਾਣ? ਪਰ ਹੁਣ ਸਵਾਲ ਇੱਥੇ ਖੜਾ ਹੋ ਰਿਹਾ ਕਿ ਆਮ ਲੋਕਾਂ ਦੀ ਤਾਂ ਗੱਲ ਛੱਡੋ ਤੁਸੀਂ, ਤਾਂ ਜਿਹੜੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ ਤਾਂ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਨੂੰ ਵੀ ਜਿਹੜਾ ਹੁਣ ਧਮਕੀਆਂ ਜਿਹੜੇ ਨੇ ਗੈਂਗਸਟਰਾਂ ਵੱਲੋਂ ਮਿਲਣੀਆਂ ਸ਼ੁਰੂ ਹੋ ਚੁੱਕੀਆਂ ਨੇ। ਸੋ ਹੁਣ ਤੱਕ ਦੀ ਗੱਲ ਕੀਤੀ ਜਾਵੇ ਤਾਂ ਸੰਸਦੀ ਮੈਂਬਰ ਜੋ ਸਾਬਕਾ ਡਿਪਟੀ ਮੁੱਖ ਮੰਤਰੀ ਨੇ ਸੁਖਜਿੰਦਰ ਸਿੰਘ ਰੰਧਾਵਾ, ਕਾਂਗਰਸ ਦੇ ਸੀਨੀਅਰ ਲੀਡਰ ਨੇ, ਤਾਂ ਉਹਨਾਂ ਦੇ ਬੇਟੇ ਨੂੰ ਜਿਹੜਾ ਜੇਲ੍ਹ ਵਿੱਚ ਬੰਦ ਜੱਗੂ ਭਲਵਾਨਪੁਰੀਆ ਨੇ ਵੱਲੋਂ ਜਿਹੜੀ ਹੈ ਉਹ ਧਮਕੀ ਹੈ ਉਹ ਮਿਲੀ ਹੈ। ਧਮਕੀ ਵੀ ਇਸ ਕਦਰ ਮਿਲਦੀ ਹੈ ਤਾਂ ਜਿਸ ਤੋਂ ਬਾਅਦ ਉਹ ਸੰਸਦੀ ਮੈਂਬਰ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਨੇ ਉਹ ਦਿੱਲੀ ਸੰਸਦ ਦੇ ਵਿੱਚ ਹੁੰਦੇ ਨੇ, ਤਾਂ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਅਜਿਹੀਆਂ ਧਮਕੀਆਂ ਮੇਰੇ ਬੇਟੇ ਨੂੰ ਮਿਲ ਰਹੀਆਂ ਨੇ ਤਾਂ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਜਿਹੜਾ ਕੀਤਾ ਕਿ ਆਮ ਲੋਕਾਂ ਦਾ ਜਿਹੜਾ ਕੀ ਹਾਲ ਉਹ ਹੁੰਦਾ ਹੋਏਗਾ। ਸਰਕਾਰ ਤੇ ਜਿਹੜੇ ਨੇ ਸਵਾਲ ਨੇ ਉਹ ਚੁੱਕੇ ਗਏ ਨੇ। ਤਾਂ ਸਭ ਤੋਂ ਪਹਿਲਾਂ ਜੇਕਰ ਜ਼ਿਕਰ ਕਰੀਏ, ਕਿਉਂਕਿ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ ਤਾਂ ਸੁਖਜਿੰਦਰ ਸਿੰਘ ਰੰਧਾਵਾ ਡਿਪਟੀ ਮੁੱਖ ਮੰਤਰੀ ਸਨ, ਤਾਂ ਜੇਲ੍ਹ ਡਿਪਾਰਟਮੈਂਟ ਉਹਨਾਂ ਦੇ ਕੋਲ ਸੀ, ਤਾਂ ਉਹਨਾਂ ਨੇ ਪੰਜਾਬ ਦੇ ਲਈ ਜਿਹੜਾ ਅਨੇਕਾਂ ਕੰਮ ਕੀਤੇ, ਜੇਲ੍ਹ ਦਾ ਦੌਰਾ ਵੀ ਕੀਤਾ। ਤਾਂ ਆਖਰਕਾਰ ਕੀ ਜੱਗੂ ਭਲਵਾਨਪੁਰੀਆ ਜੋ ਜੇਲ੍ਹ ਦੇ ਵਿੱਚ ਬੰਦ ਨੇ ਤਾਂ ਉਹਨਾਂ ਵੱਲੋਂ ਧਮਕੀ ਕਿਸ ਕਦਰ ਦਿੱਤੀ ਗਈ ਹੈ? ਸੋਸ਼ਲ ਮੀਡੀਆ ਦੇ ਜ਼ਰੀਏ, ਇੰਸਟਾਗ੍ਰਾਮ ਦੇ ਜ਼ਰੀਏ ਉਹਨਾਂ ਦੇ ਜਿਹੜੀ ਬੇਟੇ ਨੂੰ ਧਮਕੀ ਦਿੱਤੀ ਗਈ ਹੈ, ਤਾਂ ਇਹਦੇ ਪਿੱਛੇ ਰਾਜ ਕੀ ਹੈ? ਉਹ ਧਮਕੀ ਦੇਣ ਵਾਲਾ ਸ਼ਖਸ ਕਿਸ ਤਰੀਕੇ ਦੇ ਨਾਲ ਜੇਲ੍ਹ ਦੇ ਵਿੱਚ ਬੈਠ ਕੇ ਧਮਕੀਆਂ ਦੇ ਰਿਹਾ ਹੈ? ਕੀ ਉਹਨਾਂ ਦਾ ਇੰਨਾ ਵੱਡਾ ਨੈਟਵਰਕ ਹੈ? ਧਮਕੀ ਦੇਣ ਪਿੱਛੇ ਕਿਹੜੇ ਅਧਿਕਾਰੀ ਸਾਹਿਬਾਨ ਦਾ ਜਿਹੜਾ ਹੱਥ ਹੈ? ਇਹ ਜਿਹੜਾ ਜਾਂਚ ਦਾ ਕਿਤੇ ਨਾ ਕਿਤੇ ਵਿਸ਼ਾ ਹੈ। ਸੋ ਬਿਲਕੁਲ ਉਹਨਾਂ ਨੇ ਮੰਗ ਕੀਤੀ ਹੈ ਕਿ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ। ਤਾਂ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਪਾ ਕੇ ਸਾਂਝੀ ਕੀਤੀ ਹੈ ਕਿ ਮੇਰੇ ਬੇਟੇ ਨੂੰ ਜਿਹੜੀਆਂ ਧਮਕੀਆਂ ਨੇ ਉਹ ਮਿਲ ਰਹੀਆਂ ਨੇ, ਤਾਂ ਕਿਤੇ ਨਾ ਕਿਤੇ ਜਿਹੜੀ ਹੈ ਸਰਕਾਰ ਆ ਉਹ ਚੁੱਪੀ ਧਾਰ ਕੇ ਬੈਠੀ ਹੈ, ਪੁਲਿਸ ਪ੍ਰਸ਼ਾਸਨ ਚੁੱਪੀ ਧਾਰ ਕੇ ਬੈਠਾ ਹੈ, ਪਰ ਅਜੇ ਤੱਕ ਜਿਹੜਾ ਕੋਈ ਵੀ ਕਾਰਵਾਈ ਜਿਹੜੀ ਆ ਉਹ ਨਹੀਂ ਕੀਤੀ ਗਈ।
ਸੋ ਦੂਜੇ ਪਾਸੇ ਸੁਖਜਿੰਦਰ ਸਿੰਘ ਰੰਧਾਵਾ ਨੇ ਇਹ ਦਾਅਵਾ ਕੀਤਾ ਕਿ ਵੀ ਜੇਕਰ ਗੱਲ ਕੀਤੀ ਜਾਵੇ ਤਾਂ ਜੁਲਾਈ ਦੇ ਵਿੱਚ ਜਦੋਂ ਡੇਰਾ ਬਾਬਾ ਨਾਨਕ ਦੇ ਵਿੱਚ ਇੱਕ ਵੱਡੀ ਜਿਹੜੀ ਰੈਲੀ ਆ ਉਹ ਰੱਖੀ ਗਈ ਸੀ, ਤਾਂ ਰੈਲੀ ਦੇ ਵਿੱਚ ਮੇਰੇ ਬੇਟੇ ਨੇ ਸਟੇਜ ਦੇ ਉੱਪਰ ਇਹ ਗੱਲ ਦਾ ਜ਼ਿਕਰ ਕੀਤਾ ਸੀ ਕਿ ਗੈਂਗਸਟਰਾਂ ਦੇ ਨਾਲ ਡੀਐਸਪੀ, ਐਮਐਲਏ ਸਾਹਿਬਾਨ ਤੇ ਕੁਝ ਜਿਹੜੇ ਲੀਡਰ ਸਾਹਿਬਾਨ ਨੇ, ਉਹ ਪ੍ਰਸ਼ਾਸਨਿਕ ਅਧਿਕਾਰੀ ਨੇ, ਉਹ ਮਿਲੇ ਹੋਏ ਨੇ। ਤਾਂ ਉਸ ਦਾ ਜਿਹੜਾ ਨਤੀਜਾ ਉਹ ਅੱਜ ਦੇਖਣ ਨੂੰ ਮਿਲ ਰਿਹਾ ਹੈ। ਤਾਂ ਇਹ ਗੱਲ ਦਾ ਜ਼ਿਕਰ ਜਿਹੜਾ ਉਹ ਸੁਖਜਿੰਦਰ ਸਿੰਘ ਰੰਧਾਵਾ ਨੇ ਕੀਤਾ ਕਿ ਹੁਣ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਕਿਤੇ ਨਾ ਕਿਤੇ ਨਾਜ਼ੁਕ ਨਜ਼ਰ ਆ ਰਹੀ ਹੈ, ਸਰਕਾਰ ਇਸ ਵੱਲ ਜਿਹੜਾ ਧਿਆਨ ਆ ਉਹ ਨਹੀਂ ਦੇ ਰਹੀ। ਸੋਸ਼ਲ ਮੀਡੀਆ ਦੇ ਜ਼ਰੀਏ ਧਮਕੀ ਦੇਣਾ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਜਾਇਜ਼ ਹੈ ਕਿ ਪੁਲਿਸ ਪ੍ਰਸ਼ਾਸਨ ਇਸ ਤੱਥਾਂ ਦੇ ਆਧਾਰ ਤੇ ਕੋਈ ਕਾਰਵਾਈ ਕਰੇਗੀ, ਪਰ ਜੇਲ੍ਹ ਦੇ ਅੰਦਰ ਉਹ ਬੈਠਾ ਸ਼ਖਸ ਕਿਸ ਤਰ੍ਹਾਂ ਮੋਬਾਈਲ ਦੀ ਵਰਤੋਂ ਕਰਕੇ ਇੱਕ ਐਮਪੀ ਸਾਹਿਬਾਨ ਦੇ ਪਰਿਵਾਰਕ ਮੈਂਬਰ ਨੂੰ, ਜੋ ਕਿ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ, ਜਿਨ੍ਹਾਂ ਨੇ ਸੰਸਦ ਦੇ ਵਿੱਚ ਜਾ ਕੇ ਲੋਕਾਂ ਦੀ ਆਵਾਜ਼ ਚੱਕਣੀ ਹੈ, ਲੋਕਾਂ ਦੇ ਮੁੱਦੇ ਚੱਕਣੇ ਤੇ ਲੋਕਾਂ ਦੇ ਮੁੱਦਿਆਂ ਨੂੰ ਹੱਲ ਕਰਵਾਉਣਾ, ਜੇਕਰ ਉਹ ਲੋਕ ਸੇਫ ਨਹੀਂ ਤਾਂ ਆਮ ਲੋਕਾਂ ਦਾ ਕੀ ਹਾਲ ਹੁੰਦਾ ਹੋਵੇਗਾ, ਇਹ ਜ਼ਿਕਰ ਜਿਹੜਾ ਸੁਖਜਿੰਦਰ ਸਿੰਘ ਰੰਧਾਵਾ ਨੇ ਕੀਤਾ। ਸੋ ਬਹੁਤ ਜਣੀਆਂ ਨੇ ਗੱਲਾਂ ਬਾਤਾਂ ਨੇ ਸੁਖਜਿੰਦਰ ਸਿੰਘ ਰੰਧਾਵਾ ਨੇ ਕੀਤੀਆਂ ਨੇ, ਸਰਕਾਰ ਤੇ ਨਿਸ਼ਾਨੇ ਵੀ ਸਾਧੇ ਨੇ, ਕਿਉਂਕਿ ਲਗਾਤਾਰ ਜਿਹੜੀਆਂ ਪੰਜਾਬ ਦੇ ਵਿੱਚ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ, ਅਜਿਹੀਆਂ ਸਥਿਤੀਆਂ ਹੋ ਰਹੀਆਂ ਨੇ। ਕਿਸੇ ਪਿੱਛੇ ਜੇਕਰ ਆਪਾਂ ਝਾਤ ਮਾਰੀਏ ਤਾਂ ਲਗਾਤਾਰ ਕਈ ਵਾਰ ਤਾਂ ਇਹ ਜਿਹੀ ਤਸਵੀਰ ਵੀ ਸਾਹਮਣੇ ਆਈ ਹੈ, ਅਜਿਹੀ ਖਬਰ ਵੀ ਸਾਹਮਣੇ ਆਈ ਹੈ, ਕਦੇ ਵਪਾਰੀ ਦੇ ਕੰਮ ਕਰਦੇ ਦੁਕਾਨ ਤੇ ਜਿਹੜਾ ਕਤਲ ਕਰ ਦਿੱਤਾ ਜਾਂਦਾ, ਕਦੇ ਗੈਂਗਸਟਰ ਇਸ ਕਰ ਫਿਰੌਤੀ ਮੰਗਦੇ ਨੇ ਤਾਂ ਪਰਿਵਾਰ ਦਾ ਪਰਿਵਾਰ ਜਿਹੜਾ ਖਤਮ ਹੋ ਜਾਂਦਾ। ਅਜਿਹੀਆਂ ਲਗਾਤਾਰ ਵਾਰਦਾਤਾਂ ਪੰਜਾਬ ਦੇ ਵਿੱਚ ਚਿੰਤਾ ਦਾ ਜਿਹੜਾ ਵਿਸ਼ਾ ਉਹ ਬਣਦੀਆਂ ਨਜ਼ਰ ਆ ਰਹੀਆਂ ਨੇ। ਕੀ ਹੁਣ ਪ੍ਰਸ਼ਾਸਨਿਕ ਅਧਿਕਾਰੀ, ਪੁਲਿਸ ਅਧਿਕਾਰੀ ਕੀ ਉਸ ਸ਼ਖਸ ਦੇ ਖਿਲਾਫ ਜਿਨ੍ਹਾਂ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਉਸ ਦੀ ਜਾਂਚ ਕਰਕੇ ਕੋਈ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ? ਬੇਸ਼ੱਕ ਜੱਗੂ ਭਲਵਾਨਪੁਰੀਆ ਜੋ ਗੈਂਗਸਟਰ ਹੈ ਉਸਦਾ ਨਾਮ ਲਿਆ ਜਾ ਰਿਹਾ, ਉਹਦੇ ਲਿੰਕ ਜਿਹੜੇ ਨੇ ਤੁਸੀਂ ਦੇਖਿਆ ਹੀ ਆ, ਜਿਸ ਤਰ੍ਹਾਂ ਲਗਾਤਾਰ ਮੀਡੀਆ ਦੇ ਵਿੱਚ ਚੱਲ ਰਿਹਾ ਟ੍ਰਾਇਲ ਕਿ ਕਿਸ ਤਰ੍ਹਾਂ ਜਿਹੜਾ ਉਹਦੇ ਅਧਿਕਾਰੀ ਸਾਹਿਬਾਨਾਂ ਦੇ ਨਾਲ ਜੁੜੇ ਹੋਏ ਨੇ। ਲੰਬਾ ਸਮਾਂ ਹੋ ਗਿਆ ਜੇਲ੍ਹ ਦੇ ਵਿੱਚ ਬੰਦ, ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦੇ ਰਿਹਾ। ਜਦੋਂ ਵੀ ਪੰਜਾਬ ਦੇ ਵਿੱਚ ਕੋਈ ਨਾ ਕੋਈ ਵਾਰਦਾਤ ਹੁੰਦੀ ਹੈ ਜਾਂ ਫਿਰ ਕਹਿੰਦਾ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਨਾ ਕੋਈ ਐਨਕਾਊਂਟਰ ਕੀਤਾ ਜਾਂਦਾ, ਤਾਂ ਅਕਸਰ ਹੀ ਜਿਹੜਾ ਉਸ ਦਾ ਜਿਹੜਾ ਨਾਮ ਆ ਉਹ ਆਉਂਦਾ, ਉਹ ਚਰਚਾ ਦੇ ਵਿੱਚ ਹੈ। ਪਰ ਚਰਚਾ ਦੇ ਹੋਣ ਦੇ ਬਾਵਜੂਦ ਵੀ ਜਿਹੜਾ ਇੰਨੀ ਸਖਤ ਕਾਰਵਾਈ ਜਿਹੜੀ ਹੈ ਕਿਉਂ ਨਹੀਂ ਹੋ ਰਹੀ ਕਿ ਇੱਕ ਐਮਪੀ ਚੁਣੇ ਹੋਏ ਨੁਮਾਇੰਦੇ ਦੇ ਪਰਿਵਾਰ ਨੂੰ ਜਿਹੜਾ ਇਸ ਤਰ੍ਹਾਂ ਧਮਕੀਆਂ ਦੇਣਾ ਕੀ ਜਾਇਜ਼ ਹੈ? ਆਮ ਲੋਕਾਂ ਦੇ ਵੀ ਜਿਹੜੀ ਹੈ ਕਿਤੇ ਨਾ ਕਿਤੇ ਡਰ ਦੇ ਮਾਹੌਲ ਦੇ ਵਿੱਚ ਨੇ ਤੇ ਲੋਕ ਸੋਚ ਰਹੇ ਨੇ ਕਿ ਪੰਜਾਬ ਦੇ ਵਿੱਚ ਦਹਿਸ਼ਤਗਰਦੀ ਦਾ ਜਿਹੜਾ ਮਾਹੌਲ ਆ ਉਹ ਪੈਦਾ ਹੋ ਰਿਹਾ ਤੇ ਮੰਗ ਜਿਹੜੀ ਹੈ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਕੀਤੀ ਜਾ ਰਹੀ ਹੈ। ਤਾਂ ਉਹਨਾਂ ਨੇ ਮੀਡੀਆ ਦੇ ਨਾਲ ਜਿਹੜਾ ਗੱਲਬਾਤ ਵੀ ਕੀਤੀ ਹੈ ਇਸ ਮਾਮਲੇ ਨੂੰ ਲੈ ਕੇ ਵੀ ਕਿਵੇਂ ਜਿਹੜੀ ਧਮਕੀ ਮਿਲੀ ਹੈ, ਸੋਸ਼ਲ ਮੀਡੀਆ ਦੇ ਜ਼ਰੀਏ ਮੇਰੇ ਬੇਟੇ ਨੂੰ ਕਿਸ ਤਰ੍ਹਾਂ ਧਮਕਾਇਆ ਗਿਆ, ਇਹ ਸਾਰੀ ਜਿਹੜੀ ਜਾਣਕਾਰੀ ਹੈ ਮੀਡੀਆ ਦੇ ਸਾਹਮਣੇ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਐਮਪੀ ਨੇ ਉਹਨਾਂ ਨੇ ਰੱਖੀ ਹੈ। ਕੀ ਕੁਝ ਕਿਹਾ ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
ਸਾਢੇ ਨੌ ਵਜੇ ਤੋਂ ਮੈਨੂੰ ਇਮੀਡੀਏਟਲੀ ਸਾਢੇ ਨੌ ਪਾਇਆ ਹੋਗਾ, ਨੌ ਵੱਜ ਕੇ ਬੱਤੀ ਮਿੰਟ ਤੇ ਡੀਜੀਪੀ ਸਾਹਿਬ ਦੀ ਕਾਲ ਆ ਗਈ ਤੇ ਉਹਦੇ ਬਾਅਦ ਐਸਐਸਪੀ ਦੀ ਵੀ ਮੈਨੂੰ ਆਈ ਤੇ ਉਹਦੇ ਬਾਅਦ ਅੱਠ ਘੰਟੇ ਹੋ ਗਏ ਨੇ, ਅਜੇ ਤੱਕ ਮੈਨੂੰ ਕਿਸੇ ਪੁਲਿਸ ਆਫੀਸਰ ਦੀ, ਈਵਨ ਕਾਂਸਟੇਬਲ ਦੀ ਕਾਲ ਵੀ ਨਹੀਂ ਆਈ। ਔਰ ਮੈਂ ਉੱਥੇ ਕਿਹਾ ਸੀ, ਮੈਂ ਜਦੋਂ ਨੌ ਪਿੱਛੇ ਜਿਹੜਾ ਜੁਲਾਈ 'ਚ ਅਸੀਂ ਰੈਲੀ ਕੀਤੀ ਸੀ ਡੇਰਾ ਬਾਬਾ ਨਾਨਕ, ਉੱਥੇ ਮੇਰੇ ਬੇਟੇ ਨੇ ਬੋਲਦਿਆਂ ਕਿਹਾ ਸੀ ਕਿ ਇੱਥੋਂ ਦਾ ਜਿਹੜਾ ਡੀਐਸਪੀ ਤੇ ਐਸਐਚਓ ਹੈ ਗੈਂਗਸਟਰਾਂ ਦੇ ਨਾਲ ਮਿਲਿਆ ਹੋਇਆ, ਇੱਥੋਂ ਦਾ ਐਮਐਲਏ ਗੈਂਗਸਟਰਾਂ ਦੇ ਨਾਲ ਮਿਲਿਆ ਹੋਇਆ, ਇੱਥੋਂ ਦੀ ਪੁਲਿਸ ਉਹਨਾਂ ਦੇ ਨਾਲ ਰਲ ਕੇ ਨਸ਼ਾ ਵਿੱਚ ਵਿਕਾ ਰਹੀ ਹੈ। ਤੇ ਉਹਦਾ ਰਿਜ਼ਲਟ ਅੱਜ ਸਾਹਮਣੇ ਆ ਗਿਆ। ਤੇ ਜੇ ਇੱਕ ਦੇਖੋ, ਮੈਂ ਸਾਰੀ ਪੰਜਾਬ ਪੁਲਿਸ ਨੂੰ ਕਹਿੰਦਾ ਬਲੈਕ ਸ਼ੀਪਸ ਪੰਜਾਬ ਪੁਲਿਸ 'ਚ ਹੈਗੀਆਂ। ਮੈਂ ਡੀਜੀਪੀ ਸਾਹਿਬ ਨੂੰ ਤਿੰਨ ਚਾਰ ਵਾਰੀ ਇਹਨਾਂ ਦੋਨਾਂ ਆਫੀਸਰਾਂ ਬਾਰੇ ਕਿਹਾ, ਮੈਂ ਡੀਆਈਜੀ ਸਤਿੰਦਰ ਸਿੰਘ ਸੀ ਉਹਨਾਂ ਨੂੰ ਕਿਹਾ, ਪਰ ਇਹਨਾਂ ਦੀ ਕੀ ਕਮੀ, ਇਹਨਾਂ ਦੀ ਪਤਾ ਨਹੀਂ ਕੀ ਸੀਗੀ, ਇਹਨਾਂ ਨੇ ਉਸ ਬਾਰੇ ਕਦੀ ਵੀ ਮੈਨੂੰ ਦੁਬਾਰਾ ਟੈਲੀਫੋਨ ਨਹੀਂ ਕੀਤਾ ਕਿ ਜੀ ਤੁਸੀਂ ਆਹ ਐਪਲੀਕੇ ਦਿੱਤੀ ਆ, ਕੰਪਲੇਂਟ ਕੀਤੀ ਆ ਤੇ ਇਸ ਕੰਪਲੇਂਟ ਦਾ ਹੀ ਆਫੀਸਰ ਭੇਜਾ ਇਹਨੂੰ ਆਪਣੇ ਤੋਂ। ਹੁਣ ਮੇਰੀ ਇੱਕ ਸੁਣੋ, ਇਹ ਪਿੱਛੇ ਇਹਨਾਂ ਨੇ ਕਿਹਾ ਕਿ ਜੱਗੂ ਭਗਵਾਨਪੁਰੀਏ ਦੀ ਮਾਤਾ ਜਿਹੜੀ ਆ ਇਹ ਇਹਨਾਂ ਦੇ ਐਮਐਲਏ ਨੇ, ਆਮ ਆਦਮੀ ਪਾਰਟੀ ਦੇ ਐਮਐਲਏ, ਭਗਵੰਤ ਮਾਨ ਦਾ ਫਰਜ਼ ਨਹੀਂ ਬਣਦਾ ਉਸ ਐਮਐਲਏ ਨੂੰ ਪੁੱਛੇ ਕਿ ਤੇਰੇ ਕੋਲ ਕੀ ਐਵੀਡੈਂਸ ਆ। ਇਹਨਾਂ ਕੋਲ ਉਹੋ ਜਿਹੀ ਐਵੀਡੈਂਸ ਹੈ ਜਿਹੜੀ ਭਗਵੰਤ ਮਾਨ ਕੋਲ ਵਿਜੇ ਸਿੰਗਲਾ ਮਿਨਿਸਟਰ ਦੀ ਸੀ, ਔਰ ਉਹ ਮੈਨੂੰ ਕਿਉਂ ਨਹੀਂ ਪੁੱਛਿਆ ਗਿਆ ਕਿ ਤੇਰੇ ਤੇ ਐਲੀਗੇਸ਼ਨ ਲੱਗ ਰਹੇ ਨੇ ਤੇ ਐਮਐਲਏ ਲਾ ਰਿਹਾ ਦੋ ਭਈ ਸੁਖਜਿੰਦਰ ਸਿੰਘ ਜੀ ਤੁਸੀਂ ਦੋ, ਤੁਹਾਡੇ ਤੇ ਐਲੀਗੇਸ਼ਨ ਲੱਗੀ ਆ। ਇਹਦਾ ਮਤਲਬ ਪੰਜਾਬ ਪੁਲਿਸ ਜਿਹੜੀ ਆ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਆ। ਔਰ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਮਰਡਰ ਹੋ ਰਹੇ, ਪਿਛਲੇ ਮਹੀਨੇ ਪੰਜਾਹ ਮਰਡਰ ਹੋ ਗਏ ਨੇ ਜਿਹੜੀ ਇਹਨਾਂ ਨੇ ਗੈਂਗਸਟਰਾਂ ਨੇ ਤੇ ਇਹਨਾਂ ਨੇ ਇਹੋ ਜਿਹੇ ਲੋਕਾਂ ਨੇ ਕੀਤੇ ਨੇ, ਉਹਦੇ ਬਾਰੇ ਕੋਈ ਡੀਜੀਪੀ ਕੋਲ ਜਵਾਬ ਨਹੀਂ, ਉਹਦੇ ਬਾਰੇ ਕੋਈ ਪੰਜਾਬ ਦੇ ਮੁੱਖ ਮੰਤਰੀ ਕੋਲ ਜਵਾਬ ਨਹੀਂ। ਉਹ ਸਿਰਫ ਇੱਕੋ ਹੀ ਆ ਕਿ ਗਵਰਨਮੈਂਟ ਫੰਕਸ਼ਨ ਹੋਏ ਤੇ ਪੋਲੀਟੀਕਲ ਜਿਹੜੇ ਆਦਮੀ ਨੇ ਉਹਨਾਂ ਦੀਆਂ ਨਕਲਾਂ ਕਿਵੇਂ ਲਾਉਣੀਆਂ ਨੇ, ਕਿਵੇਂ ਲੋਕਾਂ ਨੂੰ ਦੱਸਣਾ, ਕਿਵੇਂ ਪੈਂਚਰ ਲਾਉਣੇ ਨੇ। ਮੈਂ ਤੇ ਰਾਤ 'ਚ ਵੀ ਪੈਂਚਰ ਲਾ ਲੈਂਦਾ, ਕਦੀ ਕਹਿੰਦਾ ਪੈਂਚਰ ਕਿਵੇਂ ਲੱਗਣਾ, ਮੈਂ ਕੰਨ ਨਾਲ ਹਵਾ ਲੈ ਲੈਂਦਾ ਕਿ ਕਿੱਥੋਂ ਆ ਰਹੀ। ਮੁੱਖ ਮੰਤਰੀ ਸਾਹਿਬ ਪੰਜਾਬ ਬਚਾਉਣ ਦੀ ਗੱਲ ਕਰੋ। ਤੇ ਨਾਲ ਹੀ ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਪੁਲਿਸ ਦੇ ਨਾਲ, ਪੰਜਾਬ ਗਵਰਨਮੈਂਟ ਦੇ ਨਾਲ ਗਵਰਨਮੈਂਟ ਆਫ ਇੰਡੀਆ ਦਾ ਵੀ ਬਹੁਤ ਵੱਡਾ ਫੇਲੀਅਰ ਹੈ। ਦੋ ਟੌਪ ਤੇ ਗੈਂਗਸਟਰ ਰਾਜ ਉੱਥੇ ਅਸਾਮ ਔਰ ਉੱਥੇ ਸਾਬਰਮਤੀ ਜੇਲ੍ਹ 'ਚ। ਦੋਨਾਂ ਥਾਵਾਂ ਦੇ ਉੱਤੇ ਦੋਵੇਂ ਬੀਜੇਪੀ ਰੂਲਡ ਸਟੇਟਸ ਨੇ। ਮੈਂ ਜਿਹੜਾ ਜੱਗੂ ਭਗਵਾਨਪੁਰੀ, ਇਹਨੂੰ ਇਸ ਕਰਕੇ ਅਰੈਸਟ ਕੀਤਾ, ਉੱਥੇ ਭੇਜਿਆ ਗਿਆ ਕਿ ਇਹ ਪੰਜਾਬ 'ਚ ਨਸ਼ਾ ਤਸਕਰ ਆ ਤੇ ਨਸ਼ਾ ਬਹੁਤ ਵੱਡੀ ਤਾਦਾਦ 'ਚ ਵੇਚਦਾ, ਤੇ ਨਾਲ ਹੀ ਉਹਨੂੰ ਨਾਰਕੋਟਿਕਸ ਬਿਊਰੋ ਆਫ ਇੰਡੀਆ ਨੇ ਨਾਲ ਹੀ ਮੋਬਾਈਲ ਦੇ ਦਿੱਤਾ ਕਿ ਆਹ ਲੈ ਫੜ ਤੇ ਇਹਨਾਂ ਮੋਬਾਈਲਾਂ ਤੋਂ ਤੂੰ ਪੰਜਾਬ ਦੇ ਲੋਕਾਂ ਨੂੰ ਥ੍ਰੈਟ ਕਰ ਤੇ ਡਰਾ।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਸੁਣਿਆ ਜੋ ਸੁਖਜਿੰਦਰ ਸਿੰਘ ਰੰਧਾਵਾ ਨੇ ਦਿੱਲੀ ਜਿਹੜਾ ਸੰਸਦ ਦੇ ਵਿੱਚ ਉਹ ਬੈਠੇ ਹੋਏ ਨੇ, ਜਦੋਂ ਉਹਨਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਟਵੀਟ ਕੀਤਾ, ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ, ਤਾਂ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਅਸੀਂ ਡਰਨ ਵਾਲੇ ਨਹੀਂ ਆ, ਕਿਉਂਕਿ ਸਾਡੇ ਨਾਲ ਪੂਰਾ ਜਿਹੜਾ ਕਾਂਗਰਸ ਪਾਰਟੀ ਖੜੀ ਹੈ, ਸਾਡੇ ਨਾਲ ਲੋਕ ਖੜੇ ਨੇ, ਕਿਉਂਕਿ ਅਸੀਂ ਲੋਕਾਂ ਦੇ ਨਾਲ ਜੁੜੇ ਹੋਏ ਹਾਂ। ਤਾਂ ਹੁਣ ਸਵਾਲ ਕਿਤੇ ਨਾ ਕਿਤੇ ਇਹ ਹੈ ਕਿ ਅਜਿਹੀਆਂ ਘਟਨਾਵਾਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਲਗਾਤਾਰ ਵੱਧ ਰਹੀਆਂ ਨੇ, ਪਰ ਜ਼ਰੂਰ ਚਿੰਤਾ ਦਾ ਵਿਸ਼ਾ ਨੇ। ਤੇ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਵੀ ਜਿਹੜਾ ਟਵੀਟ ਕਰਕੇ ਜਿਹੜੀ ਹੈ ਜਾਣਕਾਰੀ ਹੈ ਉਹ ਸਾਂਝੀ ਕੀਤੀ ਹੈ ਕਿ ਇੱਕ ਚੁਣੇ ਹੋਏ ਨੁਮਾਇੰਦੇ ਨੂੰ ਜਿਹੜਾ ਇਸ ਤਰ੍ਹਾਂ ਉਹਨਾਂ ਦੇ ਪਰਿਵਾਰ ਨੂੰ ਧਮਕੀਆਂ ਦੇਣਾ, ਇਹ ਕਿਤੇ ਨਾ ਕਿਤੇ ਮੁੱਖ ਮੰਤਰੀ ਦਾ ਜਿਹੜਾ ਕਹਿ ਸਕਦੇ ਆਪਾਂ ਫੇਲੀਅਰ ਹੈ, ਸਰਕਾਰ ਦਾ ਫੇਲੀਅਰ ਹੈ। ਉਹਨਾਂ ਨੇ ਸਿੱਧੇ ਤੌਰ ਤੇ ਜਿਹੜਾ ਮੌਜੂਦਾ ਸਰਕਾਰ ਨੂੰ ਨਿਸ਼ਾਨੇ ਤੇ ਲਿਆ, ਕਿਉਂਕਿ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਪੰਜਾਬ ਦੇ ਵਿੱਚ ਹਰ ਰੋਜ਼ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ, ਕਦੇ ਕਿਸੇ ਤੋਂ ਫਿਰੌਤੀ ਮੰਗੀ ਜਾ ਰਹੀ ਹੈ, ਕਦੇ ਦੁਕਾਨ ਵਪਾਰੀ ਦੇ ਦੁਕਾਨ ਦੀ ਲੁੱਟ ਹੋ ਰਹੀ ਹੈ, ਕਦੇ ਸ਼ਰੇਆਮ ਗੋਲੀਆਂ ਚੱਲ ਰਹੀਆਂ ਨੇ, ਕਦੇ ਮਾਵਾਂ ਦੇ ਪੁੱਤ ਜਿਹੜੇ ਨੇ ਇਸ ਕਦਰ ਮਰਵਾਏ ਜਾ ਰਹੇ ਨੇ। ਇਹ ਜਿਹੜੀ ਚਿੰਤਾ ਜ਼ਾਹਿਰ ਆ ਉਹ ਰਾਜਾ ਵੜਿੰਗ ਨੇ ਖਾਸ ਤੌਰ ਤੇ ਇਸ ਟਵੀਟ ਦੇ ਜ਼ਰੀਏ ਉਹ ਕੀਤੀ ਹੈ। ਸੋ ਬਿਲਕੁਲ ਹੁਣ ਦੇਖਣਾ ਹੋਵੇਗਾ ਕਿ ਇਸ ਧਮਕੀ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਕਿਸ ਤਰ੍ਹਾਂ ਦੀ ਕਾਰਵਾਈ ਕਰਦਾ, ਕਿਸ ਤਰ੍ਹਾਂ ਦੀ ਜਾਂਚ ਹੋਵੇਗੀ, ਕਿ ਜਿਹੜੀ ਉਹ ਧਮਕੀ ਸੋਸ਼ਲ ਮੀਡੀਆ ਤੇ ਸੁਖਜਿੰਦਰ ਸਿੰਘ ਰੰਧਾਵਾ ਦੇ ਬੇਟੇ ਨੂੰ ਦਿੱਤੀ ਗਈ ਹੈ, ਕੀ ਉਹ ਵਾਕਈ ਸੱਚ ਹੈ, ਇਹਦੇ ਪਿੱਛੇ ਰਾਜ ਕੀ ਹੈ, ਕਿਸ ਵੱਲੋਂ ਜਿਹੜੀ ਧਮਕੀ ਭੇਜੀ ਗਈ ਹੈ, ਕਿ ਵਾਕਈ ਗੈਂਗਸਟਰ ਜੱਗੂ ਭਲਵਾਨਪੁਰੀਆ ਦਾ ਜਿਹੜਾ ਨਾਮ ਦਾ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਉਹ ਖੁਦ ਹੈ ਜਾਂ ਉਹਦਾ ਪਿੱਛੇ ਗੈਂਗ ਜਿਹੜਾ ਉਹ ਕੰਮ ਕਰ ਰਿਹਾ। ਇਹ ਜਿਹੜਾ ਹੁਣ ਪੁਲਿਸ ਆ ਉਹ ਜਾਂਚ ਕਰੇਗੀ। ਜਾਂਚ ਕਰਨ ਤੋਂ ਬਾਅਦ ਕੀ ਸੱਚ ਸਾਹਮਣੇ ਆਉਂਦਾ ਹੈ, ਕੀ ਉਹਨਾਂ ਦੇ ਬੇਟੇ ਨੂੰ ਸਿਕਿਉਰਿਟੀ ਮਿਲਦੀ ਹੈ ਜਾਂ ਫਿਰ MP ਸੁਖਜਿੰਦਰ ਸਿੰਘ ਰੰਧਾਵਾ ਦੀ ਸਿਕਿਉਰਿਟੀ ਵਧਾਈ ਜਾਂਦੀ ਹੈ ਜਾਂ ਉਹਨਾਂ ਦੇ ਪਰਿਵਾਰ ਦੀ ਸਿਕਿਉਰਿਟੀ ਵਧਾਈ ਜਾਂਦੀ ਹੈ। ਇਹ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਕਿਤੇ ਨਾ ਕਿਤੇ ਸਥਿਤੀ ਆ ਉਹ ਕਲੀਅਰ ਆ ਉਹ ਕਰ ਸਕਦਾ ਹੈ। ਉਹਨਾਂ ਨੇ ਇਹ ਵੀ ਦਾਅਵਾ ਕੀਤਾ ਕਿ ਅਸੀਂ ਡੀਜੀਪੀ ਨੂੰ, ਪੁਲਿਸ ਅਧਿਕਾਰੀ ਸਾਹਿਬਾਨ ਨੂੰ ਤੇ ਨਾਲ ਹੀ ਉੱਚ ਅਧਿਕਾਰੀ ਸਾਹਿਬਾਨਾਂ ਨੂੰ ਜਿਹੜੀ ਇਸ ਬਾਰੇ ਜਾਣਕਾਰੀ ਜਿਹੜੀ ਉਹ ਦੇ ਚੁੱਕੇ ਆ, ਪਰ ਅਜੇ ਤੱਕ ਵੀ ਜਿਹੜਾ ਕੋਈ ਵੀ ਕਾਰਵਾਈ ਆ ਉਹ ਨਹੀਂ ਕੀਤੀ। ਸੋ ਆਉਣ ਵਾਲੇ ਸਮੇਂ ਦੇ ਵਿੱਚ ਕਿੱਦਾਂ ਦੀ ਕਾਰਵਾਈ ਹੁੰਦੀ ਹੈ, ਕੀ ਸੱਚ ਸਾਹਮਣੇ ਆਉਂਦਾ ਹੈ, ਇਹਦੇ ਪਿੱਛੇ ਕਿਹੜਾ ਸ਼ਖਸ ਹੈ ਜਿਨ੍ਹਾਂ ਵੱਲੋਂ ਧਮਕੀ ਦਿੱਤੀ ਗਈ ਹੈ, ਕਿ ਵਾਕਈ ਗੈਂਗਸਟਰ ਦਾ ਹੱਥ ਹੈ ਜਾਂ ਗੈਂਗਸਟਰ ਦੇ ਸਾਥੀਆਂ ਦਾ ਹੱਥ ਹੈ, ਇਹ ਕਲੀਅਰ ਜਿਹੜੀ ਸਥਿਤੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦੀ ਹੈ।
ਉਮੀਦ ਕਰਦੇ ਹਾਂ ਕਿ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਵਿਸ਼ੇਸ਼ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਯਾਨੀ ਕਿ ਅਮਰਜੀਤ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.